18 ਮਾਰਚ 2018 ਦੀ ਸਵੇਰ ਦੇ ਲਗਭਗ 10 ਵਜੇ ਚੀਮਿਆਂਵਾਲੀ ਪਿੰਡ ਦੇ ਨੇੜੇ ਕਣਕ ਦੇ ਖੇਤ ਵਿੱਚ ਪਿੰਡ ਵਾਸੀਆਂ ਨੇ ਇੱਕ ਔਰਤ ਅਤੇ ਉਸ ਤੋਂ 100 ਮੀਟਰ ਦੂਰ ਇੱਕ ਬੱਚੇ ਦੀ ਨਗਨ ਅਵਸਥਾ ਵਿੱਚ ਸਿਰ ਕੱਟੀ ਲਾਸ਼ ਵੇਖੀ। ਇਹ ਪਿੰਡ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਸੰਭਲ ਦੇ ਥਾਣਾ ਕੋਤਵਾਲੀ ਦੇ ਅਧੀਨ ਆਉਂਦਾ ਹੈ। ਪਿੰਡ ਵਾਸੀਆਂ ਨੇ ਇਹ ਗੱਲ ਪਿੰਡ ਦੇ ਚੌਕੀਦਾਰ ਰਾਮ ਰਤਨ ਨੂੰ ਦੱਸ ਦਿੱਤੀ। ਚੌਕੀਦਾਰ ਰਾਮ ਰਤਨ ਤੁਰੰਤ ਉਸ ਖੇਤ ਵਿੱਚ ਪਹੁੰਚ ਗਿਆ ਜਿੱਥੇ ਲਾਸ਼ਾਂ ਪਈਆਂ ਸਨ। ਦੋ ਲਾਸ਼ਾਂ ਵੇਖ ਕੇ ਉਹ ਵੀ ਹੈਰਾਨ ਰਹਿ ਗਿਆ। ਉਸਨੇ ਫੋਨ ਰਾਹੀਂ ਇਸ ਦੀ ਸੂਚਨਾ ਥਾਣਾ ਇੰਚਾਰਜ ਅਨਿਲ ਸਮਾਨੀਆ ਨੂੰ ਦੇ ਦਿੱਤੀ। ਦੋ ਲਾਸ਼ਾਂ ਦੀ ਖਬਰ ਮਿਲਦਿਆਂ ਹੀ ਅਨਿਲ ਸਮਾਨੀਆ ਪੁਲਿਸ ਟੀਮ ਦੇ ਨਾਲ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਦੋਨਾਂ ਲਾਸ਼ਾਂ ਦਾ ਨਿਰੀਖਣ ਕੀਤਾ ਤਾਂ ਉੱਥੇ ਪਏ ਖੂਨ ਤੋਂ ਇਹ ਲੱਗ ਰਿਹਾ ਸੀ ਕਿ ਉਹਨਾਂ ਦਾ ਕਤਲ ਉੱਥੇ ਹੀ ਕੀਤਾ ਗਿਆ ਹੈ। ਦੋਨਾਂ ਦੇ ਸਿਰ ਧੜ ਤੋਂ ਗਾਇਬ ਸਨ ਅਤੇ ਉਹਨਾਂ ਦੇ ਸਰੀਰ ਤੇ ਕੋਈ ਕੱਪੜਾ ਵੀ ਨਹੀਂ ਸੀ। ਮ੍ਰਿਤਕ ਔਰਤ ਦੇ ਇੱਕ ਹੱਥ ਦੀ ਚਮੜੀ ਵੀ ਕੁਝ ਹਿੱਸੇ ਉੱਤੋਂ ਗਾਇਬ ਸੀ, ਜਿਸ ਤੋਂ ਇਹ ਅਨੁਮਾਨ ਲਾਇਆ ਗਿਆ ਕਿ ਉਸ ਔਰਤ ਦੇ ਹੱਥ ਤੇ ਉਸ ਦਾ ਨਾਂ ਜਾਂ ਕੋਈ ਪਹਿਚਾਣ ਦੀ ਚੀਜ਼ ਖੁਦੀ ਹੋਈ ਹੋਵੇਗੀ। ਔਰਤ ਦੀ ਪਹਿਚਾਣ ਨਾ ਹੋ ਸਕੇ, ਇਸ ਕਰਕੇ ਕਾਤਲ ਨੇ ਹੱਥ ਦੇ ਉਸ ਹਿੱਸੇ ਦੀ ਚਮੜੀ ਕੱਟ ਦਿੱਤੀ। ਉੱਚ ਅਧਿਕਾਰੀਆਂ ਨੂੰ ਇਸ ਦਿਲ ਦਹਿਲਾਉਣ ਵਾਲੇ ਮਾਮਲੇ ਦੀ ਜਾਣਕਾਰੀ ਦੇਣ ਤੋਂ ਬਾਅਦ ਥਾਣਾ ਇੰਚਾਰਜ ਨੇ ਆਸ-ਪਾਸ ਦੇ ਖੇਤਰ ਵਿੱਚ ਦੋਨਾਂ ਮ੍ਰਿਤਕਾਂ ਦੇ ਸਿਰ ਲੱਭਣ ਦੀ ਕੋਸ਼ਿਸ਼ ਕੀਤੀ। ਇਸ ਕੰਮ ਵਿੱਚ ਪਿੰਡ ਵਾਸੀਆਂ ਨੇ ਵੀ ਉਹਨਾਂ ਦੀ ਮਦਦ ਕੀਤੀ। ਕਾਫੀ ਖੋਜ ਕਰਨ ਤੋਂ ਬਾਅਦ ਵੀ ਉਹਨਾਂ ਦੇ ਸਿਰ ਨਹੀਂ ਮਿਲੇ, ਪਰ ਉੱਥੇ ਮ੍ਰਿਤਕਾਂ ਦੇ ਕੱਪੜੇ ਅਤੇ ਚੱਪਲਾਂ ਜ਼ਰੂਰ ਮਿਲ ਗਈਆਂ। ਦੋ ਜੋੜੀਆਂ ਚੱਪਲਾਂ ਦੇ ਇਲਾਵਾ ਉੱਥੇ ਇੱਕ ਛੋਟੇ ਬੱਚੇ ਦੀ ਵੀ ਇੱਕ ਜੋੜੀ ਚੱਪਲ ਮਿਲੀ। ਜਦ ਕਿ ਮਰਨ ਵਾਲੇ ਦੋ ਲੋਕ ਸਨ, ਤਾਂ ਇਹ ਤੀਜੀ ਜੋੜੀ ਚੱਪਲ ਕਿਸ ਬੱਚੇ ਦੀ ਸੀ, ਇਹ ਗੱਲ ਪੁਲਿਸ ਨਹੀਂ ਸਮਝ ਸਕੀ। ਬਿਨਾਂ ਸਿਰ ਵਾਲੀਆਂ ਲਾਸ਼ਾਂ ਦੀ ਪਹਿਚਾਣ ਕਰਨਾ ਆਸਾਨ ਨਹੀਂ ਸੀ। ਥਾਣਾ ਇੰਚਾਰਜ ਵੱਲੋਂ ਸਿਰ ਤੋਂ ਬਿਨਾਂ ਦੋ ਲਾਸ਼ਾਂ ਦੀ ਜਾਣਕਾਰੀ ASP Ravi ਸ਼ਵੀ ਅਤੇ ASP Pankaj Kumar Pandey ਨੂੰ ਦੇ ਦਿੱਤੀ ਗਈ। ਕੁਝ ਦੇਰ ਬਾਅਦ ਦੋਵੇਂ ਪੁਲਿਸ ਅਧਿਕਾਰੀ ਵੀ ਚੀਮਿਆਂਵਾਲੀ ਪਿੰਡ ਦੇ ਉਸ ਕਣਕ ਦੇ ਖੇਤ ਵਿੱਚ ਪਹੁੰਚ ਗਏ ਜਿੱਥੇ ਦੋਵਾਂ ਹੀ ਲਾਸ਼ਾਂ ਪਈਆਂ ਸਨ। ਅਧਿਕਾਰੀਆਂ ਨੇ ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਪਿੰਡ ਵਾਸੀਆਂ ਨਾਲ ਲਾਸ਼ਾਂ ਦੀ ਪਹਿਚਾਣ ਲਈ ਗੱਲ ਕੀਤੀ ਅਤੇ ਉਹਨਾਂ ਨੂੰ ਮ੍ਰਿਤਕ ਦੇ ਕੱਪੜੇ ਵਿਖਾਏ, ਪਰ ਕੋਈ ਵੀ ਉਹਨਾਂ ਨੂੰ ਨਹੀਂ ਪਹਿਚਾਣ ਸਕਿਆ। ਮੌਕੇ ਤੇ ਫੋਰੈਂਸਿਕ ਟੀਮ ਨੂੰ ਵੀ ਬੁਲਾ ਲਿਆ ਗਿਆ ਅਤੇ ਘਟਨਾ ਸਥਾਨ ਤੋਂ ਮਿਲੇ ਸਾਰੇ ਸਬੂਤ ਪੁਲਿਸ ਨੇ ਕਬਜ਼ੇ ਵਿੱਚ ਲੈ ਲਏ। ਘਟਨਾ ਸਥਾਨ ਦੀ ਜਾਂਚ ਮੁੱਕਣ ਤੋਂ ਬਾਅਦ ਪੁਲਿਸ ਨੇ ਦੋਵੇਂ ਲਾਸ਼ਾਂ ਨੂੰ ਸੁਰੱਖਿਅਤ ਰੱਖਣ ਲਈ ਜ਼ਿਲ੍ਹਾ ਹਸਪਤਾਲ ਭੇਜ ਦਿੱਤਾ ਅਤੇ ਚੌਕੀਦਾਰ ਰਾਮ ਰਤਨ ਵੱਲੋਂ ਅਣਪਛਾਤੇ ਹਤਿਆਰਿਆਂ ਦੇ ਖਿਲਾਫ ਕਤਲ ਦੀ ਰਿਪੋਰਟ ਦਰਜ ਕਰ ਲਈ। ਸਿਰ ਤੋਂ ਬਿਨਾਂ ਦੋ ਲਾਸ਼ਾਂ ਮਿਲਣ ਦੀ ਖਬਰ ਕੁਝ ਹੀ ਸਮੇਂ ਵਿੱਚ ਸਾਰੇ ਸ਼ਹਿਰ ਵਿੱਚ ਫੈਲ ਗਈ।
ਸਭ ਲੋਕ ਇੱਕ ਦੂਸਰੇ ਨਾਲ ਇਹੀ ਗੱਲ ਕਰ ਰਹੇ ਸਨ ਕਿ ਪਤਾ ਨਹੀਂ ਇਹ ਲਾਸ਼ਾਂ ਕਿਸ ਦੀਆਂ ਹਨ, ਮ੍ਰਿਤਕ ਕਿੱਥੇ ਦੇ ਰਹਿਣ ਵਾਲੇ ਸਨ। ਉਧਰ ਥਾਣਾ ਇੰਚਾਰਜ ਵੀ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਸਨ ਕਿ ਇਹਨਾਂ ਲਾਸ਼ਾਂ ਦੀ ਪਹਿਚਾਣ ਕਿਵੇਂ ਕਰਵਾਈ ਜਾਵੇ। ਪਹਿਚਾਣ ਹੋਣ ਤੋਂ ਬਾਅਦ ਹੀ ਕਾਤਲਾਂ ਤੱਕ ਪਹੁੰਚਿਆ ਜਾ ਸਕਦਾ ਸੀ। ਇਸ ਕਰਕੇ ਪਹਿਚਾਣ ਲਈ ਜ਼ਿਲ੍ਹੇ ਦੇ ਸਾਰੇ ਥਾਣਿਆਂ ਨੂੰ ਵਾਇਰਲੈਸ ਰਾਹੀਂ ਇਹ ਗੁੰਮਨਾਮ ਲਾਸ਼ਾਂ ਮਿਲਣ ਦੀ ਸੂਚਨਾ ਦਿੱਤੀ ਗਈ ਅਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਕਿਸੇ ਥਾਣੇ ਵਿੱਚ ਇੱਕ ਔਰਤ ਅਤੇ ਬੱਚੇ ਦੀ ਗੁੰਮਸ਼ੁਦਗੀ ਦਾ ਦਰਜ ਨਹੀਂ ਹੈ, ਪਰ ਪੁਲਿਸ ਦੀਆਂ ਇਹਨਾਂ ਕੋਸ਼ਿਸ਼ਾਂ ਨਾਲ ਵੀ ਕੋਈ ਸਫਲਤਾ ਨਹੀਂ ਮਿਲੀ। ਆਖਿਰਕਾਰ ਪੁਲਿਸ ਨੇ ਦੋਵੇਂ ਲਾਸ਼ਾਂ ਦਾ ਪੋਸਟਮਾਰਟਮ ਕਰਵਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। 10 ਦਿਨ ਬੀਤ ਗਏ, ਪਰ ਮ੍ਰਿਤਕਾਂ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ। ਥਾਣੇ ਇੰਚਾਰਜ ਦੇ ਦਿਮਾਗ ਵਿੱਚ ਇਹ ਵੀ ਗੱਲ ਆਈ ਕਿ ਕਿਤੇ ਦੋਵੇਂ ਮ੍ਰਿਤਕ ਕਿਸੇ ਹੋਰ ਜ਼ਿਲ੍ਹੇ ਦੇ ਰਹਿਣ ਵਾਲੇ ਤਾਂ ਨਹੀਂ ਹਨ। ਇਸ ਤੋਂ ਬਾਅਦ ਐਸਪੀ ਦੇ ਮਾਧਿਅਮ ਰਾਹੀਂ ਸਿਰ ਤੋਂ ਬਿਨਾਂ ਦੋ ਲਾਸ਼ਾਂ ਬਰਾਮਦ ਹੋਣ ਦੀ ਸੂਚਨਾ ਸੀਮਾਵਰਤੀ ਜ਼ਿਲ੍ਹਿਆਂ ਦੇ ਥਾਣਿਆਂ ਵਿੱਚ ਵੀ ਭੇਜ ਦਿੱਤੀ ਗਈ। ਇਸ ਦਰਮਿਆਨ 1 ਅਪ੍ਰੈਲ 2018 ਨੂੰ ਥਾਣਾ ਇੰਚਾਰਜ ਨੂੰ ਚੀਮਿਆਂਵਾਲੀ ਪਿੰਡ ਦੇ ਨੇੜੇ ਬਣੀ ਸਰੋਤ ਨਦੀ ਦੇ ਕਿਨਾਰੇ ਇੱਕ ਔਰਤ ਦਾ ਸਿਰ ਪਿਆ ਹੋਣ ਦੀ ਜਾਣਕਾਰੀ ਮਿਲੀ। ਉਹ ਮੌਕੇ ਤੇ ਪਹੁੰਚ ਗਏ ਅਤੇ ਸਿਰ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ। ਇਹ ਸਿਰ 18 ਮਾਰਚ ਨੂੰ ਮਿਲੀ ਸਿਰ ਤੋਂ ਬਿਨਾਂ ਔਰਤ ਦੀ ਲਾਸ਼ ਦਾ ਹੈ ਜਾਂ ਨਹੀਂ, ਇਸ ਦੀ ਪੁਸ਼ਟੀ ਡੀਐਨਏ ਟੈਸਟ ਤੋਂ ਬਾਅਦ ਹੀ ਹੋ ਸਕਦੀ ਸੀ। ਇਸ ਤੋਂ 6 ਦਿਨਾਂ ਬਾਅਦ 8 ਅਪ੍ਰੈਲ ਨੂੰ ਪੁਲਿਸ ਨੇ ਮੁਹੰਮਦਪੁਰ ਮਾਲਨੀ ਪਿੰਡ ਦੇ ਜੰਗਲਾਂ 'ਚੋਂ ਇੱਕ ਬੱਚੇ ਦਾ ਸਿਰ ਬਰਾਮਦ ਕਰ ਲਿਆ। ਉਸ ਦਾ ਮਾਸ ਜੰਗਲੀ ਜਾਨਵਰ ਖਾ ਚੁੱਕੇ ਸਨ। ਹੁਣ ਇਹ ਸੰਭਾਵਨਾ ਵੱਧ ਗਈ ਕਿ ਇਹ ਦੋਵੇਂ ਸਿਰ ਪਹਿਲਾਂ ਮਿਲੀਆਂ ਦੋ ਲਾਸ਼ਾਂ ਦੇ ਹੀ ਹੋਣਗੇ। ਮੁਰਾਦਾਬਾਦ ਬਰੇਲੀ ਖੇਤਰ ਦੇ ਏਡੀਜੀਪੀ ਪ੍ਰੇਮ ਪ੍ਰਕਾਸ਼ ਨੂੰ ਜਦੋਂ ਇਹ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਮੁਰਾਦਾਬਾਦ ਰੇਂਜ ਦੇ ਆਈਜੀ ਵਿਨੋਦ ਕੁਮਾਰ ਨਾਲ ਗੱਲ ਕਰਕੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਣ ਲਈ ਕਿਹਾ। ਏਡੀਜੀਪੀ ਪ੍ਰੇਮ ਪ੍ਰਕਾਸ਼ ਬਹੁਤ ਸੂਝਵਾਨ ਅਫਸਰ ਸਨ। ਜਦੋਂ ਉਹ ਮੁਰਾਦਾਬਾਦ ਦੇ ਐਸਐਸਪੀ ਸਨ ਤਾਂ ਉਹਨਾਂ ਨੇ ਮਸ਼ਹੂਰ ਕਿਡਨੀ ਕਾਂਡ ਨੂੰ ਸੁਲਝਾ ਕੇ ਡਾਕਟਰ ਅਮਿਤ ਨੂੰ ਜੇਲ੍ਹ ਪਹੁੰਚਾਇਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਬਾਵਨਖੇੜੀ ਵਿੱਚ ਇੱਕੋ ਪਰਿਵਾਰ ਦੇ 7 ਲੋਕਾਂ ਦੀ ਨਿਰਦਈ ਹੱਤਿਆ ਦੇ ਮਾਮਲੇ ਨੂੰ ਸੁਲਝਾ ਕੇ ਸ਼ਬਨਮ ਅਤੇ ਉਸਦੇ ਪ੍ਰੇਮੀ ਨੂੰ ਜੇਲ੍ਹ ਭੇਜਿਆ ਸੀ। ਏਡੀਜੀਪੀ ਦੀ ਨਜ਼ਰ ਇਸ ਦੋਹਰੇ ਕਤਲ ਦੇ ਮਾਮਲੇ ਤੇ ਵੀ ਬਣੀ ਰਹੀ। ਏਡੀਜੀਪੀ ਪ੍ਰੇਮ ਪ੍ਰਕਾਸ਼ ਦਾ ਹੁਕਮ ਮਿਲਦਿਆਂ ਹੀ ਆਈਜੀ ਵਿਨੋਦ ਕੁਮਾਰ ਨੇ ਸੰਭਲ ਦੇ ਐਸਪੀ ਰਵੀ ਸ਼ੰਕਰ ਸ਼ਵੀ ਅਤੇ ਏਐਸਪੀ ਪੰਕਜ ਕੁਮਾਰ ਪਾਂਡੇ ਦੇ ਨਾਲ ਇੱਕ ਮੀਟਿੰਗ ਕੀਤੀ ਅਤੇ ਇਸ ਕੇਸ ਨੂੰ ਜਲਦੀ ਤੋਂ ਜਲਦੀ ਖੋਲ੍ਹਣ ਲਈ ਕਿਹਾ। ਇਸ ਤੋਂ ਬਾਅਦ ਥਾਣਾ ਇੰਚਾਰਜ ਅਨਿਲ ਸਮਾਰੀਆ ਦੀ ਅਗਵਾਈ ਹੇਠ ਪੁਲਿਸ ਟੀਮ ਇਸ ਮਾਮਲੇ ਨੂੰ ਸੁਲਝਾਉਣ ਵਿੱਚ ਜੁਟ ਗਈ। ਉਹਨਾਂ ਨੇ ਮੁਖਬਰਾਂ ਨੂੰ ਵੀ ਇਹ ਮਾਮਲਾ ਸੌਂਪ ਦਿੱਤਾ। ਅਪ੍ਰੈਲ ਵਿੱਚ ਚੀਮਿਆਂਵਾਲੀ ਪਿੰਡ ਦੇ ਚੌਕੀਦਾਰ ਰਾਮ ਰਤਨ ਨੇ ਥਾਣਾ ਇੰਚਾਰਜ ਅਨਿਲ ਸਮਾਣੀਆ ਨੂੰ ਸਟੀਕ ਸੂਚਨਾ ਦਿੱਤੀ ਕਿ ਪਿੰਡ ਦੇ ਹਿਸਟਰੀ ਸ਼ੀਟਰ ਕਲੂਆ ਦੇ ਘਰ 3-4 ਸਾਲ ਦੀ ਇੱਕ ਕੁੜੀ ਆਈ ਹੋਈ ਹੈ। ਉਹ ਕੁੜੀ ਬਾਰ-ਬਾਰ ਰੋ ਰਹੀ ਸੀ ਅਤੇ ਕਹਿ ਰਹੀ ਸੀ ਕਿ ਮੈਨੂੰ ਮੇਰੀ ਮਾਂ ਨਾਲ ਮਿਲਾਓ। ਇਹ ਗੱਲ ਮੈਨੂੰ ਪਿੰਡ ਦੀਆਂ ਔਰਤਾਂ ਨੇ ਦੱਸੀ ਹੈ। ਉਹ ਔਰਤਾਂ ਵੀ ਇਹੀ ਗੱਲਾਂ ਕਰਦੀਆਂ ਹਨ।
ਕਿ ਕਲੂਆ ਦੇ ਪਰਿਵਾਰ ਵਿੱਚ ਇਹ ਕੁੜੀ ਪਤਾ ਨਹੀਂ ਕਿੱਥੋਂ ਆ ਗਈ। ਇਹ ਸੁਣਦੇ ਹੀ ਥਾਣਾ ਇੰਚਾਰਜ ਦੇ ਦਿਮਾਗ ਵਿੱਚ ਇਹ ਗੱਲ ਘੁੰਮਣ ਲੱਗ ਪਈ ਕਿ ਦੋਨਾਂ ਲਾਸ਼ਾਂ ਦੇ ਕੋਲ ਵੀ ਪੁਲਿਸ ਨੂੰ ਇੱਕ ਛੋਟੇ ਬੱਚੇ ਦੀ ਜੋੜੀ ਚੱਪਲਾਂ ਮਿਲੀਆਂ ਸਨ। ਅਨਿਲ ਸਮਾਣੀਆ ਬਿਨਾਂ ਦੇਰੀ ਕੀਤੇ ਚੀਮਿਆਂਵਾਲੀ ਪਿੰਡ ਲਈ ਰਵਾਨਾ ਹੋ ਗਏ। ਜਦੋਂ ਉਹ ਕਲੂਆ ਦੇ ਘਰ ਪਹੁੰਚੇ, ਉਹਨਾਂ ਨੇ ਉੱਥੇ 4 ਸਾਲ ਦੀ ਕੁੜੀ ਦੇਖੀ। ਕੁੜੀ ਬਾਰੇ ਪੁੱਛਣ ਤੇ ਕਲੂਆ ਨੇ ਕਿਹਾ ਕਿ ਇਹ ਮੇਰੀ ਖਾਲਾ ਦੀ ਕੁੜੀ ਹੈ। ਇਹ ਤੇਰੇ ਕੋਲ ਕਿਉਂ ਹੈ? ਥਾਣਾ ਇੰਚਾਰਜ ਨੇ ਪੁੱਛਿਆ। ਕਲੂਆ ਨੇ ਕਿਹਾ, ਸਾਹਿਬ, ਇਹ ਮੇਰੀ ਕੁੜੀ ਅਰਮਾਨਾਂ ਦੇ ਨਾਲ ਆ ਗਈ ਹੈ, ਕੁਝ ਦਿਨ ਇੱਥੇ ਰਹਿ ਕੇ ਆਪਣੇ ਘਰ ਚਲੀ ਜਾਵੇਗੀ। ਕਲੂਆ ਪਹਿਲਾਂ ਬਦਮਾਸ਼ ਸੀ, ਪਰ ਹੁਣ ਉਹ ਲਗਭਗ 80 ਸਾਲ ਦਾ ਬਜ਼ੁਰਗ ਸੀ। ਥਾਣਾ ਇੰਚਾਰਜ ਨੇ ਸੋਚਿਆ ਕਿ ਹੋ ਸਕਦਾ ਹੈ ਕਿ ਉਹ ਸੱਚ ਬੋਲ ਰਿਹਾ ਹੋਵੇ, ਕਿਉਂਕਿ ਜਵਾਨੀ ਵਿੱਚ ਚਾਹੇ ਇਨਸਾਨ ਕਿੰਨਾ ਵੀ ਵੱਡਾ ਅਪਰਾਧੀ ਰਿਹਾ ਹੋਵੇ, ਉਮਰ ਦੇ ਇਸ ਪੜਾਅ ਤੇ ਆਦਮੀ ਸਿੱਧੇ ਰਾਹ ਹੀ ਚੱਲਦਾ ਹੈ। ਥਾਣਾ ਇੰਚਾਰਜ ਨੇ ਘਟਨਾ ਸਥਲ ਤੋਂ ਜੋ ਛੋਟੇ ਬੱਚੇ ਦੀਆਂ ਚੱਪਲਾਂ ਬਰਾਮਦ ਕੀਤੀਆਂ ਸਨ, ਉਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਆਏ ਸਨ। ਉਹ ਕਾਰ ਵਿੱਚ ਰੱਖੀਆਂ ਹੋਈਆਂ ਸਨ। ਐਸਆਈ ਵਰਿੰਦਰ ਸਿੰਘ ਤੋਂ ਉਹਨਾਂ ਨੇ ਚੱਪਲਾਂ ਮੰਗਾ ਕੇ ਉਸ ਬੱਚੀ ਨੂੰ ਵਿਖਾਇਆ ਤਾਂ ਉਹ ਚੱਪਲਾਂ ਵੇਖ ਕੇ ਖੁਸ਼ ਹੋ ਗਈ। ਉਸਨੇ ਕਿਹਾ, ਇਹ ਚੱਪਲਾਂ ਤਾਂ ਮੇਰੀਆਂ ਹਨ। ਬੱਚੀ ਫਿਰ ਬੋਲੀ, ਮੇਰੀ ਮਾਂ ਕਿੱਥੇ ਹੈ? ਮੰਮੀ ਆ ਗਈ, ਬਾਹਰ ਹੈ, ਅਨਿਲ ਸਮਾਣੀਆ ਨੇ ਕਿਹਾ ਤਾਂ ਉਹ ਬੱਚੀ ਆਪਣੀ ਮਾਂ ਨੂੰ ਵੇਖਣ ਲਈ ਬਾਹਰ ਵੱਲ ਦੌੜ ਪਈ। ਇਸ ਤੋਂ ਬਾਅਦ ਅਨਿਲ ਸਮਾਣੀਆ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਕਲੂਆ ਨੂੰ ਕਹਿੰਦੇ ਹਨ, ਮੈਨੂੰ ਤੇਰੇ ਤੋਂ ਇਸ ਦੀ ਉਮੀਦ ਨਹੀਂ ਸੀ ਕਿ ਇਸ ਉਮਰ ਵਿੱਚ ਵੀ ਤੂੰ। ਇਹ ਸੁਣਦੇ ਹੀ ਕਲੂਏ ਨੇ ਅੱਖਾਂ ਥੱਲੇ ਕਰ ਲਈਆਂ। ਉਹ ਬੋਲਿਆ, ਸਾਹਿਬ, ਮਜਬੂਰੀ ਅਜਿਹੀ ਆ ਗਈ ਸੀ ਕਿ ਮੈਂ ਬੇਵੱਸ ਹੋ ਗਿਆ ਸੀ। ਕੀ ਦੱਸਾਂ ਸਾਹਿਬ, ਇਹ ਸਾਰੀ ਕਰਤੂਤ ਮੇਰੇ ਦਾਮਾਦ ਵਾਹਿਦ ਦੀ ਹੈ। ਜੇ ਉਸਨੇ ਮੇਰੀ ਬੇਟੀ ਨੂੰ ਧੋਖਾ ਨਾ ਦਿੱਤਾ ਹੁੰਦਾ ਤਾਂ ਮੈਨੂੰ ਇਸ ਉਮਰ ਵਿੱਚ ਇਹ ਸਭ ਕਰਨ ਲਈ ਮਜਬੂਰ ਨਾ ਹੋਣਾ ਪੈਂਦਾ। ਉਸਨੇ ਇਸ ਦੋਹਰੇ ਹੱਤਿਆਕਾਂਡ ਦਾ ਗੁਨਾਹ ਕਬੂਲ ਕਰ ਲਿਆ। ਉਸਨੇ ਦੱਸਿਆ ਕਿ ਮਰਨ ਵਾਲੀ ਔਰਤ ਦਾ ਨਾਂ ਮਮਤਾ ਸੀ ਅਤੇ ਦੂਜਾ ਉਸਦਾ 10 ਸਾਲ ਦਾ ਪੁੱਤਰ ਕਰਨਪਾਲ ਸੀ। ਮਮਤਾ ਉਸਦੇ ਦਾਮਾਦ ਵਾਹਿਦ ਦੀ ਪਹਿਲੀ ਪਤਨੀ ਸੀ। ਇਸ ਮਸ਼ਹੂਰ ਕੇਸ ਦੇ ਸੁਲਝਣ ਤੇ ਅਨਿਲ ਸਮਾਣੀਆ ਨੇ ਰਾਹਤ ਦੀ ਸਾਹ ਲਈ ਤੇ ਇਸ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਵੀ ਦੇ ਦਿੱਤੀ। ਜਦੋਂ ਕੇਸ ਸੁਲਝਣ ਦੀ ਸੂਚਨਾ ਮਿਲੀ ਤਾਂ ਐਸਪੀ ਰਵੀ ਸ਼ੰਕਰ ਸ਼ਵੀ ਥਾਣੇ ਵਿੱਚ ਪਹੁੰਚੇ। ਉਹਨਾਂ ਦੇ ਸਾਹਮਣੇ ਕਲੂਆ ਨਾਲ ਪੁੱਛਗਿੱਛ ਕੀਤੀ ਗਈ ਤਾਂ ਪਤਾ ਚੱਲਿਆ ਕਿ ਮਮਤਾ ਅਤੇ ਉਸਦੇ ਬੇਟੇ ਦੇ ਕਤਲ ਵਿੱਚ ਕਲੂਆ ਦੇ ਨਾਲ ਉਸਦੀ ਪਤਨੀ ਸੂਫੀਆ, ਧੀ ਅਰਮਾਨਾ, ਦਾਮਾਦ ਵਾਹਿਦ ਅਤੇ ਵਾਹਿਦ ਦਾ ਭਰਾ ਗੁੱਡੂ ਸ਼ਾਮਿਲ ਸਨ। ਪੁਲਿਸ ਨੇ ਛਾਪੇਮਾਰੀ ਕੀਤੀ ਤਾਂ ਗੁੱਡੂ ਤੋਂ ਇਲਾਵਾ ਸਾਰੇ ਦੋਸ਼ੀ ਕਾਬੂ ਵਿੱਚ ਆ ਗਏ। ਇਹਨਾਂ ਸਭਨਾਂ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਇਸ ਦੋਹਰੇ ਕਤਲ ਦੀ ਜੋ ਕਹਾਣੀ ਸਾਹਮਣੇ ਆਈ, ਉਹ ਦਿਲ ਨੂੰ ਦਹਿਲਾ ਦੇਣ ਵਾਲੀ ਸੀ। ਮਮਤਾ ਮੂਲ ਰੂਪ ਵਿੱਚ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਸ਼ਾਹਜਹਾਂਪੁਰ ਦੇ ਪਿੰਡ ਲਹਿਰਾਵਾਲਾ ਦੀ ਰਹਿਣ ਵਾਲੀ ਸੀ। ਉਸਦੇ ਪਿਤਾ ਅਖਬਾਰ ਦੇ ਹਾਕਰ ਸਨ।
ਉਸਦੇ ਪਰਿਵਾਰ ਵਿੱਚ ਪਤਨੀ ਤੋਂ ਇਲਾਵਾ ਮਮਤਾ ਇਕਲੌਤੀ ਧੀ ਸੀ। ਉਹਨਾਂ ਦਾ ਘਰ ਗ੍ਰਹਿਸਤੀ ਠੀਕ-ਠਾਕ ਚੱਲ ਰਿਹਾ ਸੀ, ਪਰ ਉਸ ਦੌਰਾਨ ਉਸਦੇ ਪਿਤਾ ਇੱਕ ਹੱਤਿਆ ਦੇ ਮਾਮਲੇ ਵਿੱਚ ਜੇਲ੍ਹ ਚਲੇ ਗਏ। ਉਸ ਦੌਰਾਨ ਉਸਦੀ ਮਾਂ ਦਾ ਵੀ ਦੇਹਾਂਤ ਹੋ ਗਿਆ। ਇਹੋ ਜਿਹੇ ਹਾਲਾਤਾਂ ਵਿੱਚ ਮਮਤਾ ਬੇਸਹਾਰਾ ਹੋ ਗਈ। ਫਿਰ ਰਿਸ਼ਤੇਦਾਰਾਂ ਨੇ ਉਸਦੀ ਦੇਖਭਾਲ ਕੀਤੀ। ਮਮਤਾ ਦੇ ਪਿਤਾ ਜਦੋਂ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਏ ਤਾਂ ਉਹ ਸ਼ਾਹਜਹਾਂਪੁਰ ਤੋਂ ਧੀ ਦੇ ਨਾਲ ਗਾਜ਼ੀਆਬਾਦ ਆ ਗਏ। ਇਹ ਗੱਲ ਲਗਭਗ 12 ਸਾਲ ਪੁਰਾਣੀ ਹੈ। ਪਿਤਾ ਨੇ ਕਿਰਾਏ ਦਾ ਮਕਾਨ ਲੈ ਕੇ ਮਜ਼ਦੂਰੀ ਕੀਤੀ। ਮਮਤਾ ਵੀ ਜਵਾਨ ਹੋ ਚੁੱਕੀ ਸੀ। ਇਸੇ ਦੌਰਾਨ ਸੁਨੀਲ ਨਾਂ ਦੇ ਇੱਕ ਜਵਾਨ ਨਾਲ ਮਮਤਾ ਦੀ ਅੱਖ ਲੱਗ ਗਈ। ਸਮੇਂ ਦੇ ਨਾਲ ਨਾਲ ਦੋਹਾਂ ਦੇ ਪਿਆਰ ਦਾ ਦਰਿਆ ਬਹੁਤ ਅੱਗੇ ਤੱਕ ਵਹਿ ਚੁੱਕਾ ਸੀ। ਬਾਅਦ ਵਿੱਚ ਦੋਹਾਂ ਨੇ ਵਿਆਹ ਕਰ ਲਿਆ। ਸੁਨੀਲ ਟੈਕਸੀ ਚਲਾਉਂਦਾ ਸੀ। ਮਮਤਾ ਦੇ ਪਿਤਾ ਇਸ ਵਿਆਹ ਦੇ ਖਿਲਾਫ ਸਨ, ਪਰ ਮਮਤਾ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਪਰਵਾਹ ਨਹੀਂ ਕੀਤੀ। ਸੁਨੀਲ ਨਾਲ ਗ੍ਰਹਿਸਤੀ ਵਸਾ ਕੇ ਉਹ ਖੁਸ਼ ਸੀ। ਉਹ ਦੋ ਬੱਚਿਆਂ ਦੀ ਮਾਂ ਬਣ ਗਈ, ਜਿਸ ਵਿੱਚ ਵੱਡਾ ਪੁੱਤਰ ਕਰਨਪਾਲ ਸੀ ਅਤੇ ਛੋਟੀ ਧੀ ਮੰਜੂ ਸੀ। ਧੀ ਦੇ ਫੈਸਲੇ ਨਾਲ ਪਿਤਾ ਇੰਨੇ ਦੁਖੀ ਹੋਏ ਕਿ ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਮਮਤਾ ਦੇ ਪਤੀ ਸੁਨੀਲ ਵਿੱਚ ਵੀ ਬਦਲਾਅ ਆ ਗਿਆ। ਉਹ ਸ਼ਰਾਬ ਪੀਣ ਲੱਗ ਪਿਆ। ਜਦੋਂ ਮਮਤਾ ਉਸ ਨੂੰ ਪੀਣ ਤੋਂ ਰੋਕਦੀ ਸੀ ਤਾਂ ਉਸ ਨਾਲ ਝਗੜਾ ਕਰਦਾ ਅਤੇ ਉਸ ਨੂੰ ਮਾਰਦਾ। ਹੁਣ ਉਹ ਮਮਤਾ ਤੇ ਸ਼ੱਕ ਕਰਨ ਲੱਗ ਪਿਆ ਸੀ ਕਿ ਉਸ ਦਾ ਕਿਸੇ ਹੋਰ ਨਾਲ ਚੱਕਰ ਚੱਲ ਰਿਹਾ ਹੈ। ਪਤੀ ਦੇ ਇਸ ਵਰਤਾਅ ਨਾਲ ਮਮਤਾ ਵੀ ਤਣਾਅ 'ਚ ਰਹਿਣ ਲੱਗ ਪਈ। ਫਿਰ ਇੱਕ ਦਿਨ ਮਮਤਾ ਤੇ ਅਜਿਹੀ ਵਿਪਤਾ ਆਈ ਜਿਸ ਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਜਿਸ ਸੁਨੀਲ ਲਈ ਮਮਤਾ ਨੇ ਆਪਣੇ ਪਿਤਾ ਤੱਕ ਨੂੰ ਛੱਡ ਦਿੱਤਾ ਸੀ, ਉਹੀ ਸੁਨੀਲ ਇੱਕ ਦਿਨ ਮਮਤਾ ਅਤੇ ਉਸਦੇ ਦੋਵੇਂ ਬੱਚਿਆਂ ਨੂੰ ਛੱਡ ਕੇ ਕਿਤੇ ਚਲਾ ਗਿਆ ਅਤੇ ਫਿਰ ਕਦੇ ਵਾਪਸ ਨਹੀਂ ਆਇਆ। ਮਮਤਾ ਬੇਸਹਾਰਾ ਹੋ ਗਈ ਸੀ। ਇਕੱਲੀ ਔਰਤ ਵੇਖ ਕੇ ਤਾਂ ਲੋਕ ਜੀਣਾ ਮੁਸ਼ਕਲ ਕਰ ਦਿੰਦੇ ਹਨ। ਮਮਤਾ ਕੋਲ ਤਾਂ ਦੋ ਬੱਚੇ ਵੀ ਸਨ। ਉਸਨੂੰ ਘਰ ਦਾ ਖਰਚ ਕਿੱਥੋਂ ਅਤੇ ਕਿਵੇਂ ਚਲਾਉਣਾ ਸੀ? ਇਸ ਮੋੜ ਤੇ ਫਸ ਕੇ ਉਹ ਕਈ ਲੋਕਾਂ ਵੱਲੋਂ ਠੱਗੀ ਗਈ। ਮਮਤਾ ਨੇ ਵੀ ਹਾਲਾਤਾਂ ਨਾਲ ਸਮਝੌਤਾ ਕਰ ਲਿਆ। ਇਸੇ ਦੌਰਾਨ ਉਹ ਮੇਰਠ ਵਿੱਚ ਰਹਿਣ ਵਾਲੇ ਕਾਲੂ ਨਾਂ ਦੇ ਇੱਕ ਆਟੋ ਡਰਾਈਵਰ ਦੇ ਸੰਪਰਕ ਵਿੱਚ ਆਈ। ਕਾਲੂ ਦੇ ਨਾਲ ਵਾਲੇ ਘਰ ਵਿੱਚ ਵਾਹਿਦ ਨਾਂ ਦਾ ਇੱਕ ਜਵਾਨ ਰਹਿੰਦਾ ਸੀ ਜੋ ਆਟੋ ਚਲਾਉਂਦਾ ਸੀ। ਵਾਹਿਦ ਕੁਆਰਾ ਸੀ, ਇਸ ਲਈ ਮਮਤਾ ਨੇ ਉਸ ਨਾਲ ਹੀ ਗ੍ਰਹਿਸਤੀ ਵਸਾਉਣ ਦੀ ਸੋਚ ਲਈ। ਵਾਹਿਦ ਵੀ ਮਮਤਾ ਨੂੰ ਪਿਆਰ ਕਰਦਾ ਸੀ ਅਤੇ ਉਸ ਨਾਲ ਨਿਕਾਹ ਕਰਨ ਲਈ ਤਿਆਰ ਸੀ। ਵਾਹਿਦ ਮਮਤਾ ਅਤੇ ਉਸਦੇ ਦੋਵੇਂ ਬੱਚਿਆਂ ਨੂੰ ਲੈ ਕੇ ਮੇਰਠ ਤੋਂ ਨੋਇਡਾ ਆ ਗਿਆ। ਉੱਥੇ ਹੀ ਇਸਲਾਮ ਧਰਮ ਦੇ ਰਸਮਾਂ ਰਿਵਾਜਾਂ ਨਾਲ ਵਾਹਿਦ ਨੇ ਮਮਤਾ ਨਾਲ ਨਿਕਾਹ ਕਰ ਲਿਆ। ਇਸ ਤੋਂ ਪਹਿਲਾਂ ਮਮਤਾ ਦਾ ਨਾਮ ਬਦਲ ਕੇ ਸ਼ਾਹੀਨ ਰੱਖ ਦਿੱਤਾ ਗਿਆ ਸੀ। ਵੱਡੇ ਪੁੱਤਰ ਕਰਨਪਾਲ ਦਾ ਨਾਮ ਬਦਲ ਕੇ ਸਮੀਰ ਅਤੇ ਧੀ ਮੰਜੂ ਦਾ ਨਾਮ ਜ਼ੈਨਬ ਰੱਖਿਆ ਗਿਆ ਸੀ। ਵਾਹਿਦ ਦਾ ਭਰਾ ਗੁੱਡੂ ਗ੍ਰੇਟਰ ਨੋਇਡਾ ਦੇ ਸ਼ਾਹੀ ਬੇਰੀ ਪਿੰਡ ਵਿੱਚ ਰਹਿੰਦਾ ਸੀ। ਵਾਹਿਦ ਦਾ ਭਰਾ ਗੁੱਡੂ ਬਿਲਡਿੰਗ ਦਾ ਕੰਮ ਕਰਦਾ ਸੀ। ਵਾਹਿਦ ਮਮਤਾ ਅਤੇ ਉਸਦੇ ਬੱਚਿਆਂ ਨੂੰ ਲੈ ਕੇ ਉੱਥੇ ਹੀ ਪਹੁੰਚ ਗਿਆ ਅਤੇ ਉਹ ਸਾਰੇ ਉੱਥੇ ਹੀ ਰਹਿਣ ਲੱਗ ਪਏ। ਵਾਹਿਦ ਆਟੋ ਚਲਾਉਣ ਲਈ ਗਾਜ਼ੀਆਬਾਦ ਚਲਾ ਜਾਂਦਾ ਸੀ, ਜਦਕਿ ਮਮਤਾ ਗ੍ਰੇਟਰ ਨੋਇਡਾ ਦੇ ਫਲੈਟਾਂ ਵਿੱਚ ਸਾਫ਼ ਸਫਾਈ ਦਾ ਕੰਮ ਕਰਨ ਜਾਂਦੀ ਸੀ।
ਦੋਹਾਂ ਦੀ ਕਮਾਈ ਨਾਲ ਘਰ ਠੀਕ-ਠਾਕ ਚੱਲ ਰਿਹਾ ਸੀ। ਵਾਹਿਦ ਅਤੇ ਮਮਤਾ ਦੇ ਵਿਆਹ ਦੀ ਗੱਲ ਸਿਰਫ ਗੁੱਡੂ ਨੂੰ ਹੀ ਪਤਾ ਸੀ। ਇਸ ਤੋਂ ਇਲਾਵਾ ਵਾਹਿਦ ਦੇ ਘਰ ਦੇ ਕਿਸੇ ਵੀ ਮੈਂਬਰ ਨੂੰ ਇਹ ਨਹੀਂ ਪਤਾ ਸੀ ਕਿ ਵਾਹਿਦ ਨੇ ਦੋ ਬੱਚਿਆਂ ਦੀ ਮਾਂ ਨਾਲ ਵਿਆਹ ਕੀਤਾ ਹੈ। ਵਾਹਿਦ ਮੂਲ ਤੌਰ ਤੇ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬਦਾਯੂੰ ਦੀ ਤਹਿਸੀਲ ਬਸੋਲੀ ਦੇ ਪਿੰਡ ਭਮੋਈ ਦਾ ਵਸਨੀਕ ਸੀ। ਵਾਹਿਦ ਨੇ ਮਮਤਾ ਦਾ ਨਾਮ ਸ਼ਾਹੀਨ ਰੱਖ ਦਿੱਤਾ ਸੀ, ਪਰ ਉਹ ਉਸ ਨੂੰ ਮਮਤਾ ਦੇ ਨਾਂ ਨਾਲ ਹੀ ਬੁਲਾਉਂਦਾ ਸੀ। ਇੱਕ ਦਿਨ ਵਾਹਿਦ ਨੇ ਮਮਤਾ ਉਰਫ ਸ਼ਾਹੀਨ ਨੂੰ ਕਿਹਾ ਕਿ ਮਮਤਾ, ਇੱਥੇ ਗ੍ਰੇਟਰ ਨੋਇਡਾ ਵਿੱਚ ਮਹਿੰਗਾਈ ਬਹੁਤ ਹੈ। ਅਸੀਂ ਇਹ ਕਰੀਏ ਕਿ ਅਸੀਂ ਲੋਕ ਉੱਧਰ ਹੀ ਚੱਲੀਏ। ਮੇਰੇ ਪਿੰਡ 'ਚ ਆਪਣਾ ਘਰ ਹੈ, ਜ਼ਮੀਨ ਜਾਇਦਾਦ ਵੀ ਹੈ, ਮੈਂ ਉੱਥੇ ਹੀ ਆਟੋ ਚਲਾ ਲਵਾਂਗਾ। ਮਮਤਾ ਉਰਫ ਸ਼ਾਹੀਨ ਨੇ ਪਤੀ ਵਾਹਿਦ ਦੀ ਗੱਲ ਤੇ ਕੋਈ ਇਤਰਾਜ਼ ਨਹੀਂ ਕੀਤਾ। ਇਸ ਤੇ ਵਾਹਿਦ ਮਮਤਾ ਅਤੇ ਦੋਵੇਂ ਬੱਚਿਆਂ ਨੂੰ ਲੈ ਕੇ ਬਸੋਲੀ ਦੇ ਨੇੜੇ ਚੰਦੌਸੀ ਸ਼ਹਿਰ ਪਹੁੰਚ ਗਿਆ। ਚੰਦੌਸੀ ਦੇ ਵਾਰਿਸ ਨਗਰ ਵਿੱਚ ਉਸਨੇ ਇੱਕ ਘਰ ਕਿਰਾਏ ਤੇ ਲੈ ਲਿਆ। ਇਹ ਲਗਭਗ 6 ਮਹੀਨੇ ਪਹਿਲਾਂ ਦੀ ਗੱਲ ਹੈ। ਕਿਉਂਕਿ ਚੰਦੌਸੀ ਤੋਂ ਉਸਦਾ ਪਿੰਡ ਵੀ ਨੇੜੇ ਹੀ ਸੀ, ਇਸ ਲਈ ਉਹ ਅਕਸਰ ਇਕੱਲਾ ਹੀ ਆਪਣੇ ਮਾਂ-ਬਾਪ ਨੂੰ ਮਿਲਣ ਲਈ ਪਿੰਡ ਜਾਂਦਾ ਰਿਹਾ। ਇਸ ਦੌਰਾਨ ਵਾਹਿਦ ਦੇ ਘਰ ਵਾਲਿਆਂ ਨੇ ਸੰਭਲ ਜ਼ਿਲ੍ਹੇ ਦੇ ਪਿੰਡ ਚੀਮਿਆਂਵਾਲੀ ਦੇ ਰਹਿਣ ਵਾਲੇ ਕਲੂਆ ਦੀ ਧੀ ਅਰਮਾਨਾ ਨਾਲ ਉਸਦਾ ਰਿਸ਼ਤਾ ਤੈਅ ਕਰ ਦਿੱਤਾ। ਉਸ ਸਮੇਂ ਵਾਹਿਦ ਵਿੱਚ ਘਰ ਵਾਲਿਆਂ ਨੂੰ ਇਹ ਦੱਸਣ ਦੀ ਹਿੰਮਤ ਨਹੀਂ ਸੀ ਕਿ ਉਸਨੇ ਪਹਿਲਾਂ ਹੀ ਵਿਆਹ ਕਰ ਰੱਖਿਆ ਹੈ। ਰਿਸ਼ਤਾ ਤੈਅ ਹੋਣ ਤੋਂ ਬਾਅਦ ਉਹ ਕਈ ਦਿਨ ਆਪਣੇ ਪਿੰਡ ਵਿੱਚ ਰੁਕਦਾ ਸੀ। ਮਮਤਾ ਨੇ ਕਦੀ ਇਸ ਗੱਲ ਤੇ ਚਰਚਾ ਨਹੀਂ ਕੀਤੀ ਕਿ ਉਹ ਇੰਨੇ ਦਿਨ ਪਿੰਡ ਵਿੱਚ ਕਿਉਂ ਰੁਕਦਾ ਹੈ ਅਤੇ ਨਾ ਹੀ ਉਸ ਨੂੰ ਵਾਹਿਦ ਦੀ ਮੰਗਣੀ ਬਾਰੇ ਕੁਝ ਪਤਾ ਸੀ। ਉਹ ਤਾਂ ਵਾਹਿਦ ਤੇ ਪੂਰਾ ਭਰੋਸਾ ਕਰਦੀ ਸੀ। ਵਾਹਿਦ ਦਾ ਅਰਮਾਨਾ ਨਾਲ ਨਿਕਾਹ ਵੀ ਹੋ ਗਿਆ, ਪਰ ਮਮਤਾ ਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ ਸੀ। ਜਦ ਵਾਹਿਦ ਹਫ਼ਤਾ ਦੋ ਹਫ਼ਤਾ ਬਾਅਦ ਮਮਤਾ ਕੋਲ ਵਾਪਸ ਆਉਂਦਾ ਤਾਂ ਕਹਿੰਦਾ ਕਿ ਉਹ ਮੁਰਾਦਾਬਾਦ ਵਿੱਚ ਆਟੋ ਚਲਾਉਣ ਲਈ ਰਹਿ ਰਿਹਾ ਸੀ, ਇਸ ਲਈ ਉਹ ਉੱਥੇ ਹੀ ਰੁਕਿਆ ਸੀ। ਵਾਹਿਦ ਮਮਤਾ ਨੂੰ ਘਰ ਦੇ ਖਰਚ ਲਈ ਪੈਸੇ ਦਿੰਦਾ ਰਿਹਾ। ਇੱਕ ਦਿਨ ਮਮਤਾ ਅਚਾਨਕ ਆਪਣੇ ਦੋਵੇਂ ਬੱਚਿਆਂ ਨੂੰ ਲੈ ਕੇ ਵਾਹਿਦ ਦੇ ਪਿੰਡ ਭਮੋਰੀ ਪਹੁੰਚ ਗਈ। ਭਮੋਰੀ ਪਿੰਡ ਚੰਦੌਸੀ ਦੇ ਨੇੜੇ ਸੀ। ਉੱਥੇ ਮਮਤਾ ਨੂੰ ਪਤਾ ਲੱਗਾ ਕਿ ਉਸਦੇ ਪਤੀ ਨੇ ਉਸ ਨੂੰ ਧੋਖੇ ਵਿੱਚ ਰੱਖ ਕੇ ਸੰਭਲ ਦੀ ਇੱਕ ਕੁੜੀ ਨਾਲ ਨਿਕਾਹ ਕਰ ਲਿਆ ਹੈ। ਇਹ ਜਾਣਕਾਰੀ ਮਿਲਦੇ ਹੀ ਮਮਤਾ ਗੁੱਸੇ ਨਾਲ ਪਾਗਲ ਹੋ ਗਈ। ਉਸਨੇ ਪਿੰਡ ਵਿੱਚ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਮਮਤਾ ਨੇ ਸਾਰੇ ਪਿੰਡ ਵਾਲਿਆਂ ਨੂੰ ਦੱਸਿਆ ਕਿ ਉਹ ਵਾਹਿਦ ਦੀ ਨਿਕਾਹ ਕੀਤੀ ਹੋਈ ਵਹੁਟੀ ਹੈ। ਉਸਨੇ ਕਿਹਾ ਕਿ ਪਹਿਲਾ ਹੱਕ ਮੇਰਾ ਹੈ, ਬਿਨਾਂ ਤਲਾਕ ਲਏ ਉਸਨੇ ਦੂਜਾ ਵਿਆਹ ਕਿਵੇਂ ਕਰ ਲਿਆ। ਇੱਥੇ ਤੱਕ ਕਿ ਮਮਤਾ ਨੇ ਪੁਲਿਸ ਵਿੱਚ ਸ਼ਿਕਾਇਤ ਕਰਨ ਦੀ ਧਮਕੀ ਵੀ ਦਿੱਤੀ। ਉਸਦੇ ਹੰਗਾਮੇ ਨਾਲ ਪੂਰਾ ਪਿੰਡ ਇਕੱਠਾ ਹੋ ਗਿਆ। ਇਸ ਮਾਮਲੇ ਵਿੱਚ ਗਲਤੀ ਵਾਹਿਦ ਦੀ ਹੀ ਸੀ, ਪਰ ਮਮਤਾ ਦੇ ਥਾਣੇ ਜਾਣ ਨਾਲ ਗੱਲ ਵਧਣ ਦੀ ਸੰਭਾਵਨਾ ਸੀ। ਇਸ ਲਈ ਪਰਿਵਾਰ ਵਾਲਿਆਂ ਨੇ ਪਿੰਡ ਵਾਲਿਆਂ ਦੀ ਸਹਾਇਤਾ ਨਾਲ ਮਮਤਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ ਵਾਹਿਦ ਦੀ ਦੂਜੀ ਪਤਨੀ ਦੇ ਨਾਲ ਉਹ ਵੀ ਰਹਿ ਸਕਦੀ ਹੈ, ਉਸ ਨੂੰ ਘਰ ਵਿੱਚ ਰਹਿਣ ਲਈ ਜਗ੍ਹਾ ਦੇ ਦਿੱਤੀ ਜਾਵੇਗੀ। ਪਿੰਡ ਵਿੱਚ ਪਸ਼ੂਆਂ ਦੇ ਬੰਨ੍ਹਣ ਅਤੇ ਚਾਰੇ ਦੀਆਂ ਜਗ੍ਹਾਵਾਂ ਨੂੰ ਘੇਰਾ ਕਹਿੰਦੇ ਹਨ। ਮਮਤਾ ਨੂੰ ਆਪਣਾ ਅਤੇ ਬੱਚਿਆਂ ਦਾ ਪੇਟ ਭਰਨਾ ਸੀ, ਇਸ ਲਈ ਉਹ ਘੇਰੇ ਵਿੱਚ ਰਹਿਣ ਲਈ ਤਿਆਰ ਹੋ ਗਈ। ਉਹ ਉੱਥੇ ਰਹਿਣ ਲੱਗੀ, ਪਰ ਵਾਹਿਦ ਦੀ ਦੂਜੀ ਪਤਨੀ ਅਰਮਾਨਾ ਨੂੰ ਮਮਤਾ ਦਾ ਉੱਥੇ ਰਹਿਣਾ ਨਾਗਵਾਰਾ ਲੱਗਦਾ ਸੀ। ਉਹ ਮਮਤਾ ਨੂੰ ਇੱਕ ਪਲ ਵੀ ਦੇਖਣਾ ਪਸੰਦ ਨਹੀਂ ਕਰਦੀ ਸੀ, ਜਿਸ ਦੀ ਵਜ੍ਹਾ ਨਾਲ ਵਾਹਿਦ ਅਤੇ ਅਰਮਾਨਾ ਵਿੱਚ ਜ਼ਬਰਦਸਤ ਝਗੜੇ ਰਹਿਣ ਲੱਗੇ।
ਰੋਜ਼ਾਨਾ ਦੇ ਝਗੜਿਆਂ ਤੋਂ ਤੰਗ ਆ ਕੇ ਅਰਮਾਨਾ ਆਪਣੇ ਮਾਇਕੇ ਚੀਮਿਆਂਵਾਲੀ ਚਲੀ ਗਈ। ਵਾਹਿਦ ਕਈ ਵਾਰ ਅਰਮਾਨਾ ਨੂੰ ਲੈਣ ਲਈ ਆਪਣੇ ਸਹੁਰੇ ਗਿਆ, ਪਰ ਅਰਮਾਨਾ ਅਤੇ ਉਸਦੇ ਘਰ ਵਾਲਿਆਂ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਜਦੋਂ ਤੱਕ ਮਮਤਾ ਉੱਥੇ ਰਹੇਗੀ, ਉਹ ਉੱਥੇ ਨਹੀਂ ਜਾਵੇਗੀ। ਵਾਹਿਦ ਨੇ ਕਿਹਾ ਕਿ ਠੀਕ ਹੈ, ਉਹ ਮਮਤਾ ਨੂੰ ਚੰਦੌਸੀ ਵਿੱਚ ਕਿਰਾਏ ਉੱਤੇ ਲਏ ਕਮਰੇ ਤੇ ਪਹੁੰਚਾ ਦੇਵੇਗਾ। ਹਾਲਾਂਕਿ ਮਮਤਾ ਉਸ ਨੂੰ ਕਹਿ ਰਹੀ ਸੀ ਕਿ ਉਸ ਨੂੰ ਉੱਥੇ ਤਬੇਲੇ ਵਿੱਚ ਰਹਿਣਾ ਚੰਗਾ ਨਹੀਂ ਲੱਗਦਾ, ਪਰ ਅਰਮਾਨਾ ਇਸ ਲਈ ਵੀ ਤਿਆਰ ਨਹੀਂ ਹੋਈ। ਉਸਨੇ ਆਪਣੇ ਪਤੀ ਵਾਹਿਦ ਨੂੰ ਸਾਫ਼ ਕਹਿ ਦਿੱਤਾ ਕਿ ਜਦੋਂ ਤੱਕ ਮਮਤਾ ਅਤੇ ਉਸਦੇ ਬੱਚੇ ਜਿਉਂਦੇ ਰਹਿਣਗੇ, ਉਹ ਸਹੁਰੇ ਨਹੀਂ ਜਾਵੇਗੀ। ਉਸਨੂੰ ਇਹ ਵੀ ਕਿਹਾ ਸੀ ਕਿ ਜਦੋਂ ਤੱਕ ਉਹਨਾਂ ਦੇ ਕੱਟੇ ਹੋਏ ਸਿਰ ਉਸਨੂੰ ਨਹੀਂ ਦਿਖਾਏ ਜਾਣਗੇ, ਉਹ ਉਸਦੇ ਨਾਲ ਨਹੀਂ ਜਾਵੇਗੀ। ਪਤਨੀ ਦੀ ਇਸ ਜਿੱਦ ਤੇ ਵਾਹਿਦ ਪਰੇਸ਼ਾਨ ਹੋ ਗਿਆ। ਫਿਰ ਉਸਦੇ ਸਹੁਰੇ ਕਲੂਆ ਅਤੇ ਸੱਸ ਸੂਫੀਆ ਨੇ ਉਸਨੂੰ ਸਮਝਾਉਂਦੇ ਹੋਏ ਕਿਹਾ ਕਿ ਇਹ ਕੋਈ ਵੱਡਾ ਕੰਮ ਨਹੀਂ ਹੈ, ਥੋੜ੍ਹੇ ਦਿਮਾਗ ਨਾਲ ਕੰਮ ਲਵੋ ਤਾਂ ਬੜੀ ਆਸਾਨੀ ਨਾਲ ਹੋ ਜਾਵੇਗਾ। ਤੂੰ ਕਿਸੇ ਵੀ ਤਰ੍ਹਾਂ ਮਮਤਾ ਅਤੇ ਉਸਦੇ ਬੱਚਿਆਂ ਨੂੰ ਇੱਥੇ ਲਿਆ, ਬਾਕੀ ਕੰਮ ਅਸੀਂ ਦੇਖ ਲਵਾਂਗੇ। ਇਹ ਪਲਾਨ ਤੇ ਵਾਹਿਦ ਆਪਣੇ ਪਿੰਡ ਭਮੋਰੀ ਵਾਪਸ ਆ ਗਿਆ ਅਤੇ ਮਮਤਾ ਨੂੰ ਨਿਪਟਾਉਣ ਦਾ ਪਲਾਨ ਬਣਾਉਣ ਲੱਗਾ। ਆਪਣੇ ਪਲਾਨ ਵਿੱਚ ਉਸਨੇ ਆਪਣੇ ਭਰਾ ਗੁੱਡੂ ਨੂੰ ਵੀ ਸ਼ਾਮਲ ਕਰ ਲਿਆ। ਵਾਹਿਦ ਨੇ ਆਪਣੇ ਸਹੁਰੇ ਕਲੂਆ ਨੂੰ ਵੀ ਆਪਣੀ ਯੋਜਨਾ ਬਾਰੇ ਜਾਣੂ ਕਰਾ ਦਿੱਤਾ। ਵਾਹਿਦ ਦੀ ਸੱਸ ਸੋਫੀਆ ਨੇ ਇਸ ਲਈ ਇੱਕ ਵੱਡੇ ਸ਼ੂਰੇ ਦਾ ਇੰਤਜ਼ਾਮ ਕਰ ਲਿਆ। ਯੋਜਨਾ ਦੇ ਅਨੁਸਾਰ 17 ਮਾਰਚ 2018 ਦੀ ਸ਼ਾਮ ਨੂੰ ਵਾਹਿਦ ਮਮਤਾ ਅਤੇ ਉਸਦੇ ਬੱਚਿਆਂ ਨੂੰ ਲੈ ਕੇ ਭਮੋਰੀ ਤੋਂ ਬੱਸ ਦੁਆਰਾ ਸੰਭਲ ਪਹੁੰਚ ਗਿਆ। ਗੁੱਡੂ ਵੀ ਉਸਦੇ ਨਾਲ ਸੀ। ਵਾਹਿਦ ਨੇ ਮਮਤਾ ਨੂੰ ਦੱਸਿਆ ਸੀ ਕਿ ਉਸਦੇ ਦੋਸਤ ਦੇ ਇੱਥੇ ਦਾਵਤ ਹੈ। ਸੰਭਲ ਤੋਂ ਉਹ ਲੋਕ ਆਟੋ 'ਚ ਚੀਮਿਆਂਵਾਲੀ ਪਿੰਡ ਵਾਸਤੇ ਬੈਠੇ। ਰਸਤੇ ਵਿੱਚ ਵਾਹਿਦ ਨੇ ਮਮਤਾ ਤੇ ਬੱਚਿਆਂ ਨਾਲ ਆਟੋ ਤੋਂ ਉਤਰ ਕੇ ਕਿਹਾ ਕਿ ਹੁਣ ਸ਼ਾਰਟਕਟ ਦੁਆਰਾ ਪੈਦਲ ਚੱਲਦੇ ਹਾਂ, ਜਲਦੀ ਪਹੁੰਚ ਜਾਵਾਂਗੇ। ਮਮਤਾ ਉਸਦੀ ਸਾਜ਼ਿਸ਼ ਤੋਂ ਅਣਜਾਣ ਸੀ। ਉਹ ਕਣਕ ਦੇ ਖੇਤ ਦੇ ਕਿਨਾਰੇ ਦੇ ਛੋਟੇ ਰਸਤੇ ਤੇ ਚੱਲਣ ਲੱਗਾ। ਪੈਦਲ ਚੱਲਣ ਤੇ ਮਮਤਾ ਦੇ ਪੇਟ ਵਿੱਚ ਦਰਦ ਹੋਇਆ ਤਾਂ ਵਾਹਿਦ ਨੇ ਪਹਿਲਾਂ ਤੋਂ ਆਪਣੇ ਨਾਲ ਲੈ ਕੇ ਆਈਆਂ ਨਸ਼ੇ ਦੀਆਂ ਗੋਲੀਆਂ ਵਿੱਚੋਂ ਇੱਕ ਗੋਲੀ ਮਮਤਾ ਨੂੰ ਖਿਲਾ ਦਿੱਤੀ। ਕੁਝ ਸਮੇਂ ਬਾਅਦ ਜਦੋਂ ਮਮਤਾ ਬੇਹੋਸ਼ੀ ਦੀ ਹਾਲਤ ਵਿੱਚ ਆ ਗਈ ਤਾਂ ਵਾਹਿਦ ਨੇ ਆਪਣੇ ਸਹੁਰੇ ਕਲੂਆ ਨੂੰ ਆਵਾਜ਼ ਦੇ ਕੇ ਬੁਲਾਇਆ। ਕਲੂਆ ਖੇਤ ਵਿੱਚ ਛੁਪਾ ਬੈਠਾ ਸੀ। ਜਦੋਂ ਮਮਤਾ ਨਿਢਾਲ ਹੋ ਕੇ ਜ਼ਮੀਨ ਤੇ ਗਿਰ ਗਈ ਤਾਂ ਗੁੱਡੂ, ਕਲੂਆ ਅਤੇ ਵਾਹਿਦ ਨੇ ਮਿਲ ਕੇ ਮਮਤਾ ਦਾ ਗਲਾ ਕੱਟ ਕੇ ਧੜ ਤੋਂ ਸਿਰ ਅਲੱਗ ਕਰ ਦਿੱਤਾ। ਉਸ ਵੇਲੇ ਉਸ ਦਾ 10 ਸਾਲਾ ਪੁੱਤਰ ਕਰਨ ਵੀ ਉੱਥੇ ਖੜਾ ਸੀ। ਉਹ ਡਰ ਦੇ ਮਾਰੇ ਉੱਥੋਂ ਭੱਜਿਆ ਤਾਂ ਵਾਹਿਦ ਨੇ ਉਸ ਨੂੰ ਫੜ ਲਿਆ। ਉਹਨਾਂ ਲੋਕਾਂ ਨੇ ਉਸ ਬੱਚੇ ਦਾ ਵੀ ਗਲਾ ਕੱਟ ਕੇ ਸਿਰ ਧੜ ਤੋਂ ਅਲੱਗ ਕਰ ਦਿੱਤਾ। ਮਮਤਾ ਦੇ ਹੱਥ ਤੇ ਉਸ ਦਾ ਨਾਮ ਖੁਦਿਆ ਹੋਇਆ ਸੀ। ਪਹਿਚਾਣ ਵਟਾਉਣ ਲਈ ਵਾਹਿਦ ਨੇ ਹੱਥ ਦੀ ਉਹ ਖਾਲ ਹੀ ਕੱਟ ਦਿੱਤੀ ਜਿੱਥੇ ਨਾਮ ਲਿਖਿਆ ਹੋਇਆ ਸੀ। ਉਸੇ ਦੌਰਾਨ ਮਮਤਾ ਦੀ 4 ਸਾਲਾ ਧੀ ਮੰਜੂ ਵਾਹਿਦ ਦੀਆਂ ਲੱਤਾਂ ਨਾਲ ਚਿਪਕੀ ਖੜੀ ਸੀ। ਉਹ ਕਹਿ ਰਹੀ ਸੀ, ਪਾਪਾ ਚਲੋ, ਭੁੱਖ ਲੱਗ ਰਹੀ ਹੈ, ਪਾਪਾ ਮੈਨੂੰ ਟੌਫੀ ਦਵਾਓ। ਅਸਲ ਵਿੱਚ ਵਾਹਿਦ ਹਰ ਰੋਜ਼ ਮੰਜੂ ਲਈ ਟੌਫੀ ਲਿਆਉਂਦਾ ਸੀ। ਵਾਹਿਦ ਨੂੰ ਮੰਜੂ ਨਾਲ ਸਭ ਤੋਂ ਵੱਧ ਪਿਆਰ ਸੀ। ਜਦੋਂ ਵਾਹਿਦ ਮੰਜੂ ਨੂੰ ਵੀ ਮਾਰਨ ਲੱਗਾ ਤਾਂ ਕਲੂਆ ਨੇ ਕਿਹਾ, ਨਹੀਂ, ਇਹ ਨਾ ਸਮਝ ਹੈ, ਇਸ ਨੂੰ ਅਸੀਂ ਪਾਲ ਲਵਾਂਗੇ, ਇਸ ਨੇ ਕੀ ਵਿਗਾੜਿਆ ਹੈ।
ਵਾਹਿਦ ਨੇ ਜੇਬ 'ਚੋਂ ਵੱਡੀ ਪਲਾਸਟਿਕ ਦੀ ਥੈਲੀ ਕੱਢ ਕੇ ਦੋਨਾਂ ਦੇ ਸਿਰ ਉਸ ਵਿੱਚ ਰੱਖ ਲਏ ਅਤੇ ਆਪਣੇ ਸਹੁਰੇ ਚੀਮਿਆਂਵਾਲੀ ਆ ਗਿਆ। ਉੱਥੇ ਵਾਹਿਦ ਨੇ ਆਪਣੀ ਸੱਸ ਸੋਫੀਆ ਅਤੇ ਪਤਨੀ ਅਰਮਾਨਾ ਨੂੰ ਕੱਟੇ ਹੋਏ ਸਿਰ ਵਿਖਾਏ। ਸਿਰ ਵੇਖਣ ਤੇ ਉਹਨਾਂ ਨੂੰ ਮਰਨ ਦਾ ਯਕੀਨ ਹੋਇਆ। ਇਸ ਤੋਂ ਬਾਅਦ ਉਹ ਦੋਨੇ ਸਿਰਾਂ ਨੂੰ ਪਿੰਡ ਦੇ ਨੇੜੇ ਵਹਿੰਦੀ ਸਰੋਤ ਨਦੀ ਦੇ ਕਿਨਾਰੇ ਰੇਤ ਵਿੱਚ ਵੱਖ-ਵੱਖ ਦੱਬ ਆਇਆ। ਪੁਲਿਸ ਨੇ ਵਾਹਿਦ, ਕਲੂਆ, ਅਰਮਾਨਾ ਅਤੇ ਸੂਫੀਆ ਨੂੰ ਗ੍ਰਿਫਤਾਰ ਕਰ ਲਿਆ। ਮੁਜਰਮਾਂ ਦੀ ਗ੍ਰਿਫਤਾਰੀ ਦੀ ਸੂਚਨਾ ਤੇ ADGP Prem Prakash ਵੀ ਬਰੇਲੀ ਤੋਂ ਸੰਭਲ ਪਹੁੰਚ ਗਏ। ਉਹਨਾਂ ਨੇ ਪ੍ਰੈਸ ਕਾਨਫਰੰਸ ਦਾ ਆਯੋਜਨ ਕਰਕੇ ਇਸ ਸਨਸਨੀਖੇਜ਼ ਦੋਹਰੇ ਹੱਤਿਆ ਕਾਂਡ ਦਾ ਖੁਲਾਸਾ ਕਰਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ। ਬਾਅਦ ਵਿੱਚ ਪੁਲਿਸ ਨੇ ਸਾਰੇ ਮੁਜਰਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ। ਕਥਾ ਲਿਖਣ ਤੱਕ ਗੁੱਡੂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਦੋਸਤੋ, ਤੁਹਾਡਾ ਇਸ ਕੇਸ ਬਾਰੇ ਕੀ ਕਹਿਣਾ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਧੰਨਵਾਦ ਜੀ।